ਮੁਹਾਲੀ 'ਚ ਹੋਈ ਵੱਡੀ ਵਾਰਦਾਤ, ਨੌਜਵਾਨ ਨੇ ਰਾਹ 'ਚ ਘੇਰ ਕੇ ਕੁੜੀ ਤੇ ਤਲਵਾਰ ਨਾਲ ਕੀਤੇ ਕਈ ਵਾਰ, ਹਸਪਤਾਲ ਵਿੱਚ ਹੋਈ ਮੌਤ। ਪ੍ਰਤੱਖਦਰਸ਼ੀ ਅਨੁਸਾਰ ਸਵੇਰੇ ਫੇਸ 5 ਸਥਿਤ ਗੁਰਦੁਆਰਾ ਸਾਹਿਬ ਨੇੜੇ ਮੁੱਖ ਸੜਕ ਤੇ ਇੱਕ ਲੜਕੀ ਨੂੰ ਨੌਜਵਾਨ ਨੇ ਘੇਰ ਲਿਆ ਤੇ ਤਲਵਾਰਾਂ ਦੇ ਨਾਲ ਲਗਾਤਾਰ ਕਈ ਵਾਰ ਕੀਤੇ, ਜਿਸ ਕਾਰਨ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਲੋਕਾਂ ਨੇ ਲੜਕੀ ਨੂੰ ਹਸਪਤਾਲ ਪਹੁੰਚਾਇਆ ਤੇ ਪੁਲਿਸ ਅਨੁਸਾਰ ਲੜਕੀ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਪਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਤੇ ਕਿਰਪਾਨ ਮਾਰੀ, ਉਹਦਾ ਬਾਂਹ ਵੱਢ ਗਈ ਉਹਦੀ। ਤੇ ਸਿਰ ਮਾ ਮਾਰ ਰਿਹਾ ਤਾਂ ਕਿਰਪਾਨਾਂ ਜਿਹਾ, ਉਹਨੂੰ ਛੇ ਫੇਸ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਨਹੀਂ, ਹਾਲੇ ਪਤਾ ਕਰ ਰਹੇ ਹਾਂ ਸਰ।
ਅੱਛਾ, ਤੇ ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਤੇ ਕਰਦੇ ਆ ਪਤਾ ਕੌਣ ਹੈ। ਸਿਕਿਉਰਿਟੀ ਗਾਰਡ ਹੈ ਇਹਨਾਂ ਦਾ, ਇਹ ਤੋਂ ਪਤਾ ਕਰਦੇ ਆ ਮੁੰਡੇ।
ਉਹ ਬੰਦਿਆਂ ਨੇ ਦੇਖਿਆ, ਹੁਣ ਮੇਨ ਕਿਹਨੇ ਦੇਖਿਆ ਵਾ? ਹੁਣ ਬੋਲਦਾ ਕੋਈ ਨਹੀਂ ਹੈ।
ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਕੁਲਦੀਪ ਸਿੰਘ ਹੈ ਜੀ ਇਹ।
ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ ਜੀ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਪਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਤੇ ਕਿਰਪਾਨ ਮਾਰੀ, ਉਹਦਾ ਬਾਂਹ ਵੱਢ ਗਈ ਉਹਦੀ। ਤੇ ਸਿਰ ਮਾ ਮਾਰ ਰਿਹਾ ਤਾਂ ਕਿਰਪਾਨਾਂ ਜਿਹਾ, ਉਹਨੂੰ ਛੇ ਫੇਸ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ 'ਚ।
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ, ਕੀ ਗੱਲ?
ਨਹੀਂ, ਹਾਲੇ ਪਤਾ ਕਰ ਰਹੇ ਹਾਂ ਸਰ।
ਅੱਛਾ, ਤੇ ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਤੇ ਕਰਦੇ ਆ ਪਤਾ ਕੌਣ ਹੈ।
India Crime News, जुल्म के खिलाफ जंग। आप देख रहे हैं India Crime News.